Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹਾਂ ਸਰ, ਲੁਧਿਆਣੇ ਪਹੁੰਚੇ ਹੋ ਜੀ ਆਪਣੇ ਪੁਰਾਣੇ ਸਾਥੀ ਨੂੰ ਮਿਲਣ ਵਾਸਤੇ।
ਅ, ਬਿਲਕੁਲ, ਮੇਰੇ ਸਾਥੀ ਨੇ, ਸਾਡੇ ਸੀਨੀਅਰ ਲੀਡਰ ਨੇ, Congress ਦੇ ਕਾਰਜਕਾਰੀ ਪ੍ਰਧਾਨ ਨੇ, ਮੇਰੇ ਬੌਸ ਨੇ, ਤੇ ਇਸ ਕਰਕੇ ਮੇਰਾ ਆਉਣਾ ਵੈਸੇ ਵੀ ਫਰਜ਼ ਹੈ। ਐਜ਼ ਏ ਕਾਂਗਰਸਮੈਨ ਮੈਂ ਆਇਆ ਇੱਥੇ ਔਰ Congress ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤਾ ਹੈ। ਪਰ ਚਾਂਸ ਇਹ ਇਲੈਕਸ਼ਨ ਆਈ ਹੈ ਜਿਹਦੀ ਕੋਈ ਉਮੀਦ ਨਹੀਂ ਸੀ, ਨਾ ਕੋਈ ਸੋਚਿਆ ਸੀ। ਇਸ ਇਲੈਕਸ਼ਨ 'ਚ ਲੋਕਾਂ ਨੇ ਮਿਹਨਤ ਦਾ ਮੁੱਲ ਪਾਉਣਾ ਆ, ਲਾਲਾ ਲੀਜੀ ਦਾ ਨਹੀਂ, ਚਾਪਲੂਸੀ ਦਾ ਨਹੀਂ। ਆਸ਼ੂ ਜੀ ਨੇ ਜੇ ਕੰਮ ਕੀਤਾ ਤਾਂ ਲੋਕ ਪਿਛਲੇ ਇਹਨਾਂ ਨੂੰ ਵੋਟਾਂ ਠੋਕ ਕੇ ਪਾਉਣਗੇ। ਔਰ ਬਾਈ ਦੀ ਇਲੈਕਸ਼ਨ ਹੋਰ ਸੀ ਗੱਲ, ਉਦੋਂ ਹਾਲਾਤ ਪੰਜਾਬ ਦੇ ਹੋਰ ਸੀ, ਉਹ ਇੱਕ ਤਰ੍ਹਾਂ ਦਾ ਬਦਲਾਅ ਸੀ, ਲੋਕਾਂ ਨੇ ਇੱਕ ਗੱਲ ਦੇਖਣੀ ਸੀ। ਜਿਵੇਂ ਕਹਿੰਦੇ ਆ, ਫਲਾਨਾ ਸਿੰਘ ਕੀ ਕਰੇਗਾ, ਜਦੋਂ ਫਲਾਨਾ ਸਿੰਘ ਚਲੇ ਜਾਂਦਾ ਦੂਜਾ ਆਉਂਦਾ, ਕਹਿੰਦਾ ਇਹ- ਇਹਦੇ ਨਾਲ ਤਾਂ ਆਹੀ ਠੀਕ ਸੀਗਾ।
ਹਾਂਜੀ।
ਸੋ ਜੇ ਤਾਂ ਲੁਧਿਆਣੇ ਵਾਲਿਆਂ ਨੇ ਇਹ ਸੋਚ ਲਿਆ ਇਹਨਾਂ ਦੇ ਕਣ ਕੰਮ ਗਿਣੇ ਮੱਥੇ ਹੋਏ ਨੇ, ਇਹਨਾਂ ਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਹੈ। ਆਸ਼ੂ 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 ਕਰਦੇ ਲੋਕ, ਵੱਡਾ ਪਿਆਰ ਨਾਲ ਤੇ ਬੱਚੇ ਚਾਅ ਨਾਲ, ਸਾਡਾ ਆਸ਼ੂ ਆ ਗਿਆ। ਪਰ ਇੱਕ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਬੰਦੇ ਨੇੜੇ ਤੋਂ ਇਹਨਾਂ ਨੂੰ ਜਾਣਦੇ ਨੇ ਨਾ, ਇਹਨਾਂ ਦੇ ਗੁਣਾਂ ਨੂੰ ਉਹੀ ਜਾਣਦੇ ਨੇ। ਜਿਨ੍ਹਾਂ ਨੇ ਕੋਈ ਵਰਤਿਆ ਨਹੀਂ, ਜਿਨ੍ਹਾਂ ਨੇ ਕੋਈ ਦੂਰੋਂ ਗੱਲਾਂ ਸੁਣੀਆਂ ਨੇ, ਤੇ ਨੇੜੇ ਵਾਲਿਆਂ ਦਾ ਫਰਕ ਬਹੁਤ ਹੈ। ਇਹ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਨੇ, ਭਾਵੇਂ ਮੈਂ ਉਹ ਸੱਚੀ ਗੱਲ ਮੈਨੂੰ ਵੀ ਕਹਿ ਦਿੰਦੇ ਨੇ, ਆਪਣੇ ਬੌਸ ਨੂੰ ਵੀ ਕਹਿ ਦਿੰਦੇ ਨੇ। ਐਸਾ ਸੱਚਾ ਪੱਕਾ ਔਰ ਨਿਡਰ ਲੀਡਰ ਸ਼ਾਇਦ ਹੀ ਕਦੇ ਦੁਨੀਆ 'ਤੇ ਬਹੁਤ ਥੋੜ੍ਹੇ ਲੋਕ ਪੈਦਾ ਹੁੰਦੇ ਨੇ, ਚਾਪਲੂਸੀ ਵਾਲੇ ਬਹੁਤ ਪੈਦਾ ਹੁੰਦੇ ਨੇ। ਔਰ ਮੈਂ ਇਹੀ ਕਹਾਂਗਾ ਕਿ ਲੁਧਿਆਣੇ ਦੇ ਲੋਕ ਇੱਥੇ ਦਰਿਆ ਦਰਮਿਆਨਾ ਤਬਕਾ, ਵੱਡੇ ਲੋਕ ਵੀ ਬਹੁਤ ਨੇ, ਪਰ ਇੱਥੇ ਜਿਹੜੀ ਨਾ ਦਰਮਿਆਨੇ ਤਬਕੇ ਦੀ ਵੋਟ ਹੈ, ਐਕਚੁਅਲੀ ਉਹ Congress ਦੀ ਵੋਟ ਹੈ। ਔਰ ਇੱਥੇ ਸਾਡੇ ਚੌਧਰੀ ਗੁੱਲੂ ਰਾਮ ਹੁੰਦੇ ਸੀਗੇ, ਮੇਰੇ ਉਸਤਾਦ ਸੀਗੇ, ਜਿਨ੍ਹਾਂ ਨੇ ਮੈਨੂੰ ਟਿਕਟ ਦਵਾਈ ਆ। ਆਹ ਜੱਸਾ ਜੀ ਸਭ ਤੋਂ ਪਹਿਲਾਂ ਐਮ ਸੀ ਬਣੇ। ਅਸੀਂ ਇੱਥੇ ਲੁਧਿਆਣੇ ਨੂੰ ਮੈਂ ਜਾਣਦਾ, ਜਿੰਨਾ ਗਰੀਬ ਗਰੁੱਪ ਹੈ ਉਹ Congress ਦਾ ਪੱਕਾ ਪੱਕਾ ਕਾਂਗਰਸੀ ਸੀ। ਬੂਥ ਲੱਗੇ ਨਾ ਲੱਗੇ Congress ਨੂੰ ਵੋਟ ਪੈਣੀ ਪੈਣੀ ਸੀ। ਅੱਜ ਵੀ ਹਾਲਾਤ ਇਹ ਨੇ, ਕੋਈ ਸੀ I D report ਕਢਾ ਲਓ, ਕੁਛ ਕਰ ਲਓ, ਰੱਬ ਨਜ਼ਰ ਨਾ ਲਾਵੇ, ਅੱਜ ਦੀ ਘੜੀ ਆਸ਼ੂ ਜਿੱਤਿਆ ਹੋਇਆ, ਗੁਰੂ ਮਹਾਰਾਜ ਕਿਰਪਾ ਕਰੇਗਾ, ਜਿੱਤੇਗਾ। Congress ਦਾ ਹਰ ਵਰਕਰ ਜਿਹੜਾ ਰਾਹੁਲ ਗਾਂਧੀ ਨੂੰ ਪਿਆਰ ਕਰਦਾ, Sonia Gandhi ਨੂੰ ਪਿਆਰ ਕਰਦਾ, ਖੜਗੇ ਸਾਹਿਬ ਨੂੰ ਪਿਆਰ ਕਰਦਾ, Congress ਨੂੰ ਪਿਆਰ ਕਰਦਾ, ਦੇਸ਼ ਦੀ ਤਰੱਕੀ ਨੂੰ ਪਿਆਰ ਕਰਦਾ, ਜਿਹੜਾ ਲੁਧਿਆਣੇ ਦੀ ਡਿਵੈਲਪਮੈਂਟ ਨੂੰ ਪਿਆਰ ਕਰਦਾ ਤੇ ਆਸ਼ੂ ਨੂੰ ਵੋਟ ਪਾਏਗਾ।
ਸਰ, ਇਲੈਕਸ਼ਨ ਤੱਕ ਇੱਥੇ ਹੀ ਰਹੋਗੇ ਜਾਂ ਫਿਰ ਅੱਗੇ ਆਉਣਾ ਜਾਣੀ ਲੱਗੀ ਰਹੇਗੀ?
ਵੀ ਯਾਰ, ਪੰਜਾਬ ਛੱਡ ਕੇ ਥੋੜ੍ਹੀ ਜਾਣਾ, ਇੱਥੇ ਹੀ ਰਹਿਣਾ।
ਹਾਂਜੀ
ਜੇ ਮੈਂ ਜਾਣਾ ਵੀ ਆ ਘਰ ਤੇ ਘੰਟਾ ਲੱਗਦਾ।
ਹਾਂਜੀ
ਤੇ ਹੁਣ ਕਹਿੰਦੇ
ਦੋਸਤ ਮੇਰੇ ਦੋਸਤ ਮੇਰੇ,
ਹਾਂਜੀ
ਨਹੀਂ।
ਸਭ ਤੋਂ ਬੜੀ ਗੱਲ ਤਾਂ ਇਹ ਹੈ ਬਈ ਤਿੰਨ ਦਿਨ ਪਹਿਲਾਂ ਜੇਲ੍ਹ ਚੋਂ ਏਡੀ ਲੰਬੀ ਤਪੱਸਿਆ ਤੋਂ ਬਾਅਦ ਛੁੱਟੇ ਨੇ।
ਹਾਂਜੀ ਹਾਂਜੀ
ਜਿਹੜੀ ਲੜਾਈ ਇਹਨਾਂ ਨੇ ਲੜੀ ਹੈ Congress ਪਾਰਟੀ ਲਈ, ਕਿਹਨੇ ਲੜਨੀ ਹੈ? ਤੇ ਫਿਰ ਵੀ Congress ਜਿੰਦਾ ਇੰਨੀ ਹੈ ਵੀ ਤੀਜੇ ਦਿਨ ਇੱਥੇ ਫਿਰ ਅਗਲੀ ਲੜਾਈ 'ਚ ਲੜਨ ਨੂੰ ਖੜ੍ਹੇ ਹੈ।
ਹਾਂਜੀ।
ਤੋ ਇਹਨਾਂ ਇਹਨਾਂ ਕਰਕੇ ਹੀ, ਇਹਨਾਂ ਵਰਗੇ ਸੂਰਮਿਆਂ ਕਰਕੇ Congress ਪਾਰਟੀ ਖੜ੍ਹੀ ਹੈ। ਦੋਸਤ, ਤੂੰ ਇਹਨਾਂ ਨੂੰ ਪੁੱਛਦਾ ਇੱਥੇ ਰਹਿਣਾ, ਤੂੰ ਦੇਖ ਤਾਂ ਸਹੀ ਵੀ ਉਹ ਤੀਜਾ ਦਿਨ ਨਹੀਂ ਪੈਣ ਦਿੱਤਾ, ਉਹ ਅੱਜ ਇੱਥੇ ਲੜਾਈ ਲੜਨ ਨੂੰ ਫੇਰ ਆ ਗਏ ਨੇ ਬਗੈਰ ਕਿਸੇ ਡਰ ਭੈ ਤੋਂ। ਤੇ ਮੈਂ ਬਹੁਤ ਧੰਨਵਾਦੀ ਹਾਂ ਬਾਈ ਹੁਣਾਂ ਦਾ, ਮੇਰੀ ਮਦਦ ਕਰਨ ਪਹੁੰਚੇ ਨੇ। ਜਿਵੇਂ ਹੀ ਅੱਗੇ ਕੰਪੇਨ ਸ਼ੁਰੂ ਹੁੰਦੀ ਹੈ, ਇਹ ਸੰਭਾਲਣਗੇ ਕੰਪੇਨ ਦੀ ਵਾਗਡੋਰ ਸਾਰੀ।